ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਬੜੇ ਦਿਲਚਸਪ ਜਿਹੇ ਵਿਚਾਰ ਤੇ ਗੱਲਬਾਤ ਕਰ ਰਹੇ ਹਾਂ। ਇਹਦਾ ਸਿਰਲੇਖ ਹੈ ਸ਼ਕਤੀਆਂ ਦੀ ਅਗਵਾਈ, ਕਮਜ਼ੋਰੀਆਂ ਦੀ ਪਛਾਣ।
ਹਾਂਜੀ।
ਆਪਣੇ ਕੋਲ ਜਿਹੜਾ ਸਰੋਤ ਹੈ ਨਾ, ਉਹਦਾ ਮੁੱਖ ਨੁਕਤਾ ਬਸ ਇਹੀ ਆ ਕਿ ਕੰਮ 'ਚ ਜਾਂ ਜ਼ਿੰਦਗੀ 'ਚ ਆਪਣੀਆਂ ਤਾਕਤਾਂ ਨੂੰ ਅੱਗੇ ਰੱਖੋ, ਭਾਵੇਂ ਕਮਜ਼ੋਰੀਆਂ ਨੂੰ ਪਛਾਣਨਾ ਵੀ ਜ਼ਰੂਰੀ ਹੈ। ਇਹ ਇੱਕ ਤਰ੍ਹਾਂ ਨਾਲ ਮਤਲਬ ਆਪਣੀ ਐਨਰਜੀ ਸਹੀ ਜਗ੍ਹਾ ਲਾਉਣ ਵਾਲੀ ਗੱਲ ਹੋਈ ਨਾ।
ਹਾਂ, ਬਿਲਕੁਲ। ਇਹ ਵਿਚਾਰ ਨਾ ਭਾਵੇਂ ਸੁਣਨ ਨੂੰ ਸੌਖਾ ਲੱਗੇ, ਪਰ ਇਹਦੇ ਅਸਰ ਬਹੁਤ ਡੂੰਘੇ ਨੇ। ਮਤਲਬ ਇਹ ਹੈ ਕਿ ਸਾਨੂੰ ਆਪਣਾ ਜ਼ਿਆਦਾ ਸਮਾਂ ਤੇ ਜ਼ੋਰ ਉੱਥੇ ਲਾਉਣਾ ਚਾਹੀਦਾ ਜਿੱਥੇ ਅਸੀਂ ਕੁਦਰਤੀ ਤੌਰ ਤੇ ਚੰਗੇ ਹਾਂ।
ਅੱਛਾ।
ਹਾਂ, ਜਿੱਥੇ ਕੰਮ ਕਰਕੇ ਮਜ਼ਾ ਆਉਂਦਾ ਤੇ ਨਤੀਜੇ ਵੀ ਫਿਰ ਵਧੀਆ ਮਿਲਦੇ ਨੇ। ਰਿਸਰਚ ਵੀ ਇਹੀ ਦੱਸਦੀ ਹੈ ਕਿ ਜਦੋਂ ਲੋਕ ਆਪਣੀ ਤਾਕਤ ਵਰਤਦੇ ਨੇ, ਉਹ ਜ਼ਿਆਦਾ ਖੁਸ਼, ਜ਼ਿਆਦਾ ਮਤਲਬ ਕੰਮ 'ਚ ਰੁੱਝੇ ਹੋਏ ਤੇ ਪ੍ਰੋਡਕਟਿਵ ਹੁੰਦੇ ਨੇ।
ਹਾਂ, ਇਹ ਗੱਲ ਤਾਂ ਸਮਝ ਆਉਂਦੀ ਆ। ਪਰ ਸਾਨੂੰ ਤਾਂ ਅਕਸਰ ਇਹੀ ਕਿਹਾ ਜਾਂਦਾ ਹੈ ਕਿ ਆਪਣੀਆਂ ਕਮੀਆਂ ਤੇ ਕੰਮ ਕਰੋ, ਉਹਨਾਂ ਨੂੰ ਸੁਧਾਰੋ। ਤਾਂ ਫਿਰ ਇਹ ਵਿਚਾਰ ਉਹਦੇ ਤੋਂ ਮਤਲਬ ਉਲਟ ਜਿਹਾ ਨਹੀਂ ਲੱਗਦਾ? ਕਿਤੇ ਐ ਨਾ ਹੋਵੇ ਕਿ ਜੇ ਸਿਰਫ ਤਾਕਤਾਂ ਤੇ ਧਿਆਨ ਦਿੱਤਾ ਤਾਂ ਵੱਡੀਆਂ ਕਮਜ਼ੋਰੀਆਂ ਸਾਨੂੰ ਪਿੱਛੇ ਛੱਡ ਜਾਣ।
ਹਾਂ, ਇਹ ਸਵਾਲ ਬਿਲਕੁਲ ਵਾਜਿਬ ਹੈ। ਦੇਖੋ, ਸਰੋਤ ਇਹ ਨਹੀਂ ਕਹਿੰਦਾ ਪਿਆ ਕਿ ਕਮਜ਼ੋਰੀਆਂ ਨੂੰ ਬਿਲਕੁਲ ਹੀ ਛੱਡ ਦਿਓ। ਉਹ ਕਹਿੰਦਾ ਹੈ ਕਮਜ਼ੋਰੀਆਂ ਦੀ ਪਛਾਣ। ਇਹਦਾ ਮਤਲਬ ਹੈ ਉਹਨਾਂ ਬਾਰੇ ਪਤਾ ਹੋਣਾ ਚਾਹੀਦਾ ਹੈ ਤੇ ਉਹਨਾਂ ਨੂੰ ਮੈਨੇਜ ਕਰਨਾ ਆਉਣਾ ਚਾਹੀਦਾ ਹੈ।
ਮੈਨੇਜ ਕਰਨਾ।
ਹਾਂਜੀ, ਤੇ ਮੈਨੇਜ ਕਰਨਾ ਦਾ ਮਤਲਬ ਹਮੇਸ਼ਾ ਉਹਨਾਂ ਨੂੰ ਠੀਕ ਕਰਨਾ ਨਹੀਂ ਹੁੰਦਾ। ਹੋ ਸਕਦਾ ਹੈ ਕੁਝ ਕੰਮ ਕਿਸੇ ਹੋਰ ਨੂੰ ਦੇ ਦਿਓ ਜਾਂ ਕੋਈ ਟੈਕਨੋਲੋਜੀ ਵਰਤ ਲਓ ਜਾਂ ਬਸ ਮੰਨ ਲਓ ਕਿ ਹਾਂ, ਇਹ ਮੇਰਾ ਸਟਰੋਂਗ ਪੁਆਇੰਟ ਨਹੀਂ ਹੈਗਾ। ਫੋਕਸ ਇਸ ਗੱਲ ਤੇ ਹੈ ਕਿ ਤੁਸੀਂ ਲੀਡ ਆਪਣੀ ਤਾਕਤ ਨਾਲ ਕਰੋ।
ਅੱਛਾ, ਯਾਨੀ ਕਿ ਕਮਜ਼ੋਰੀਆਂ ਨੂੰ ਇੰਨਾ ਕੁ ਕਾਬੂ 'ਚ ਰੱਖੋ ਕਿ ਉਹ ਤੁਹਾਡੀਆਂ ਤਾਕਤਾਂ ਦੇ ਰਾਹ 'ਚ ਨਾ ਆਉਣ। ਜਿਵੇਂ ਮੰਨ ਲਓ ਕੋਈ ਡਿਜ਼ਾਈਨਰ ਬਹੁਤ ਵਧੀਆ ਹੈ, ਪਰ ਮੀਟਿੰਗ 'ਚ ਬੋਲਣ ਲੱਗੇ ਝਿਜਕਦਾ ਹੈ, ਤਾਂ ਉਹ ਸਾਰਾ ਜ਼ੋਰ ਬੋਲਣ ਤੇ ਲਾਉਣ ਦੀ ਬਜਾਏ ਆਪਣੇ ਡਿਜ਼ਾਈਨ ਨੂੰ ਹੋਰ ਵਧੀਆ ਕਰੇ ਤੇ ਮੀਟਿੰਗ ਲਈ ਕਿਸੇ ਨਾਲ ਦੇ ਬੰਦੇ ਦੀ ਮਦਦ ਲੈ ਲਵੇ।
ਬਿਲਕੁਲ, ਇਹ ਬਹੁਤ ਸਹੀ ਉਦਾਹਰਣ ਆ। ਜਦੋਂ ਅਸੀਂ ਉਹ ਕੰਮ ਕਰਦੇ ਹਾਂ ਜਿਸ 'ਚ ਅਸੀਂ ਚੰਗੇ ਹਾਂ, ਤਾਂ ਅਸੀਂ ਇੱਕ ਫਲੋ ਸਟੇਟ 'ਚ ਹੁੰਦੇ ਹਾਂ। ਉਦੋਂ ਕੰਮ ਸੌਖਾ ਲੱਗਦਾ ਹੈ ਤੇ ਨਤੀਜੇ ਵੀ ਸ਼ਾਨਦਾਰ ਹੁੰਦੇ ਨੇ। ਕਮਜ਼ੋਰੀਆਂ ਤੇ ਬਹੁਤਾ ਜ਼ਿਆਦਾ ਧਿਆਨ ਦੇਣਾ ਨਾ ਕਈ ਵਾਰ ਬੰਦੇ ਨੂੰ ਨਿਰਾਸ਼ ਕਰ ਦਿੰਦਾ ਹੈ, ਆਤਮ ਵਿਸ਼ਵਾਸ ਵੀ ਘਟਾ ਸਕਦਾ ਹੈ।
ਹਾਂ, ਇਹ ਤਾਂ ਹੈ।
ਇਸ ਨਾਲੋਂ ਤਾਂ ਚੰਗਾ ਹੈ ਕਿ ਆਪਣੀਆਂ ਤਾਕਤਾਂ ਨੂੰ ਹੋਰ ਤਿੱਖਾ ਕਰੀਏ। ਇਹ ਇੱਕ ਤਰ੍ਹਾਂ ਦੀ ਸਟ੍ਰੈਟੇਜਿਕ ਚੋਇਸ ਹੈ ਕਿ ਆਪਣੀ ਜਿਹੜੀ ਲਿਮਿਟਿਡ ਐਨਰਜੀ ਹੈ, ਉਹ ਕਿੱਥੇ ਲਾਈਏ।
ਤਾਂ ਅਸਲ 'ਚ ਇਹ ਸਾਰੀ ਗੱਲ ਸੈਲਫ ਅਵੇਅਰਨੈਸ ਤੇ ਸਟ੍ਰੈਟੇਜਿਕ ਫੋਕਸ ਦੀ ਹੈ। ਪਹਿਲਾਂ ਆਪਣੀ ਅਸਲ ਤਾਕਤ ਪਛਾਣੋ, ਉਹ ਕੰਮ ਜਿਨ੍ਹਾਂ ਨੂੰ ਕਰਕੇ ਐਨਰਜੀ ਮਿਲਦੀ ਹੈ, ਨਾ ਕਿ ਥਕਾਵਟ। ਫਿਰ ਉਹਨਾਂ ਨੂੰ ਆਪਣੇ ਕੰਮ ਦਾ ਮੁੱਖ ਹਿੱਸਾ ਬਣਾਓ ਤੇ ਫਿਰ ਦੇਖੋ ਕਿਹੜੀ ਕਮਜ਼ੋਰੀ ਸੱਚੀ ਰਾਹ 'ਚ ਆ ਰਹੀ ਹੈ ਤੇ ਉਹਨੂੰ ਕਿਵੇਂ ਸੰਭਾਲਣਾ, ਭਾਵੇਂ ਮਦਦ ਲੈ ਕੇ, ਕੋਈ ਸਿਸਟਮ ਬਣਾ ਕੇ ਜਾਂ ਬਸ ਐਕਸੈਪਟ ਕਰਕੇ।
ਹਾਂ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ। ਤੇ ਇਹ ਜਾਣਨਾ ਵੀ ਜ਼ਰੂਰੀ ਆ ਕਿ ਇਹ ਸਲਾਹ ਸਿਰਫ ਕੋਈ ਹਵਾਈ ਗੱਲ ਨਹੀਂ। ਸਰੋਤ ਦੇ ਅਖੀਰ 'ਚ ਨਾ ਕੁਝ ਹੈਸ਼ਟੈਗ ਵੀ ਸਨ, #CorporateLife, #LifeExperience, #LifeLessons।
ਅੱਛਾ, ਹਾਂ।
ਇਹ ਇਹੀ ਦੱਸਦੇ ਨੇ ਕਿ ਇਹ ਵਿਚਾਰ ਅਸਲ ਕੰਮਕਾਜੀ ਜ਼ਿੰਦਗੀ ਤੇ ਜ਼ਿੰਦਗੀ ਦੇ ਤਜਰਬਿਆਂ ਚੋਂ ਨਿਕਲਿਆ ਹੈ। ਮਤਲਬ ਥਿਊਰੀ ਨਹੀਂ, ਇਹ ਪ੍ਰੈਕਟੀਕਲ ਗੱਲ ਹੈ।
ਹਾਂ, ਤੇ ਇੱਕ ਖਾਸ ਹੈਸ਼ਟੈਗ ਸੀ, #RupeshDilSe, ਇਹਦੇ ਬਾਰੇ ਕੁਝ ਦੱਸੋਗੇ?
ਹਾਂਜੀ, #RupeshDilSe ਦਾ ਮਤਲਬ ਬਣਦਾ ਰੁਪੇਸ਼ ਦਿਲ ਸੇ। ਇਸ ਗੱਲ ਵੱਲ ਇਸ਼ਾਰਾ ਕਰਦਾ ਕਿ ਇਹ ਵਿਚਾਰ ਸ਼੍ਰੀ Rupesh Jain ਦੇ ਆਪਣੇ ਨਿੱਜੀ ਤਜਰਬਿਆਂ ਤੇ ਸਬਕਾਂ ਤੇ ਆਧਾਰਿਤ ਹਨ, ਜਿਹੜੇ ਉਹਨਾਂ ਨੇ ਦਿਲੋਂ ਮਹਿਸੂਸ ਕੀਤੇ ਨੇ। ਤੇ ਜਦੋਂ ਕੋਈ ਸਲਾਹ ਕਿਸੇ ਦੇ ਅਸਲ ਜ਼ਿੰਦਗੀ ਦੇ ਤਜਰਬੇ ਚੋਂ ਆਉਂਦੀ ਹੈ, ਖਾਸ ਕਰਕੇ CorporateLife ਜਾਂ ਆਮ ਜ਼ਿੰਦਗੀ ਦੇ ਉਤਰਾਅ ਚੜ੍ਹਾਅ ਚੋਂ, ਤਾਂ ਉਹਦੇ 'ਚ ਜ਼ਿਆਦਾ ਵਜ਼ਨ ਹੁੰਦਾ ਹੈ, ਭਰੋਸਾ ਬਣਦਾ ਹੈ। ਇਹ ਦੱਸਦਾ ਹੈ ਕਿ ਹਾਂ, ਇਹ ਤਰੀਕਾ ਅਸਲ ਵਿੱਚ ਕੰਮ ਕਰਦਾ ਹੈ।
ਤਾਂ ਕੁੱਲ ਮਿਲਾ ਕੇ ਇਸ ਖੋਜ ਦਾ ਸਾਰ ਇਹੀ ਹੈ ਕਿ ਆਪਣੀਆਂ ਤਾਕਤਾਂ ਨੂੰ ਪਛਾਣੋ, ਉਹਨਾਂ ਨੂੰ ਅੱਗੇ ਰੱਖ ਕੇ ਚੱਲੋ ਤੇ ਕਮਜ਼ੋਰੀਆਂ ਨੂੰ ਸਮਝਦਾਰੀ ਨਾਲ ਸੰਭਾਲੋ। ਤੇ ਇਹ ਸਲਾਹ Rupesh Jain ਦੇ ਆਪਣੇ ਤਜਰਬਿਆਂ ਚੋਂ ਆਈ ਹੈ, ਜਿਹੜੀ ਇਹਨੂੰ ਹੋਰ ਵੀ ਅਮਲੀ ਬਣਾਉਂਦੀ ਹੈ।
ਬਿਲਕੁਲ। ਤੇ ਸ਼ਾਇਦ ਸੁਣਨ ਵਾਲਿਆਂ ਨੇ ਇੱਕ ਸਵਾਲ ਛੱਡਿਆ ਜਾ ਸਕਦਾ ਹੈ ਜਿਸ ਤੇ ਉਹ ਸੋਚ ਸਕਣ ਕਿ ਉਹ ਸੱਚਮੁੱਚ ਆਪਣਾ ਜ਼ਿਆਦਾਤਰ ਵਕਤ ਤੇ ਧਿਆਨ ਉਹਨਾਂ ਚੀਜ਼ਾਂ ਨੂੰ ਹੋਰ ਵਧੀਆ ਬਣਾਉਣ 'ਚ ਲਾ ਰਹੇ ਨੇ ਜਿਨ੍ਹਾਂ 'ਚ ਉਹ ਪਹਿਲਾਂ ਹੀ ਚੰਗੇ ਨੇ, ਜਾਂ ਫਿਰ ਕਿਤੇ ਅਣਜਾਣੇ 'ਚ ਹੀ ਸਾਰੀ ਊਰਜਾ ਸਿਰਫ ਕਮੀਆਂ ਪੂਰੀਆਂ ਕਰਨ 'ਚ ਤਾਂ ਨਹੀਂ ਲੱਗ ਰਹੀ। ਇਸ ਬੈਲੈਂਸ ਬਾਰੇ ਸੋਚਣਾ ਕਾਫੀ ਫਾਇਦੇਮੰਦ ਹੋ ਸਕਦਾ ਨਾ?
ਹਾਂ, ਬਿਲਕੁਲ, ਸੋਚਣ ਵਾਲੀ ਗੱਲ ਹੈ ਇਹ।